ਨਮਸਤੇ ਮਾਤਾ ਜੀ, ਠੀਕ ਹੋ? ਕੀ ਹੋਇਆ? ਇਹ ਕਿੰਨੀ ਦੇਰ ਤੋਂ ਇਦਾਂ ਹੀ ਹੈ?
ਪਹਿਲੇ ਤਾਂ ਠੀਕ ਸੀ, ਦੋ ਕੁ ਮਹੀਨੇ ਹੋ ਗਏ ਜੀ।
ਹੂੰ।
ਦੋ ਮਹੀਨੇ ਰੋਟੀ ਪਾਣੀ ਕੁਛ ਨਹੀਂ ਖਾਂਦੇ, ਹੋਸ਼ ਨਹੀਂ ਕਰਦੇ, ਹੁਣ ਬਿਲਕੁਲ ਨਹੀਂ ਹੋਸ਼ ਕਰਦੇ ਨਾ, ਮਤਲਬ ਬਿਲਕੁਲ ਨੀਂਦਰ ਹੀ ਨਹੀਂ ਆਉਂਦੀ।
ਘਰ ਘਰ 'ਚ ਕੌਣ ਕੌਣ ਹੈਗਾ?
ਘਰ ਦੇ ਬ੍ਰਦਰ ਹੈ, ਮੈਂ ਵਾਂ ਬਸ ਤੇ ਮੰਮੀ ਹੈ ਬਸ।
ਤੇ ਪਾਪਾ ਨਹੀਂ ਗਏ?
ਪਾਪਾ ਨਹੀਂ ਗਏ।
ਬ੍ਰਦਰ ਕੀ ਕਰਦਾ?
ਬ੍ਰਦਰ ਆਟੋ ਆਂਦਾ, ਬੈਟਰੀ ਰਿਕਸ਼ੇ ਤੇ ਮਾੜਾ ਮੋਟਾ ਗੁਜ਼ਾਰਾ ਹੋ ਜਾਂਦਾ, ਲੈ ਆਉਣ ਦਾ ਗੁਜ਼ਾਰਾ ਹੁੰਦਾ, ਇਸ ਤਰ੍ਹਾਂ ਹੀ ਮਤਲਬ ਕਿ ਟਾਈਮ ਪਾਸ ਵਾਲਾ ਹਿਸਾਬ
ਹੂੰ।
ਟਾਈਮ ਪਾਸ ਹੀ ਹੈ।
ਸੀ।
ਤੇ ਤੁਸੀਂ
ਮੈਂ ਤਾਂ ਭਈਆ ਜਲੰਧਰ।
ਇਹਨਾਂ ਦੇ ਬੇਟੇ ਹੋ?
ਹਾਂਜੀ, ਮੈਂ ਵੀ ਬੇਟੀ।
ਅੱਛਾ, ਤੁਸੀਂ ਇੱਥੇ ਰਹਿੰਦੇ ਇਹਨਾਂ ਨਾਲ ਹੀ?
ਨਹੀਂ ਨਹੀਂ, ਮੈਂ ਆਪਣੇ ਘਰ।
ਕਿੱਥੇ?
ਜਲੰਧਰ।
ਅੱਛਾ, ਤੁਸੀਂ ਜਲੰਧਰੋਂ ਆਏ ਹੋ।
ਹਾਂਜੀ।
ਤੇ ਘਰ ਦਾ ਉੱਦਾਂ ਰਾਸ਼ਨ ਪਾਣੀ ਦਾ ਗੁਜ਼ਾਰਾ?
ਉਹ ਲੈ ਆਏ ਤੇ ਫਿਰ ਥੋੜਾ ਬਹੁਤਾ ਕਰ ਲਈਦਾ ਗੁਜ਼ਾਰਾ।
ਉੱਦਾਂ ਨਹੀਂ।
ਹਾਂਜੀ ਹਾਂਜੀ।
ਤੇ ਇਹਨਾਂ ਨੂੰ ਫਿਰ ਦਿਖਾਇਆ ਕਿਉਂ ਨਹੀਂ ਕਿਸੇ ਡਾਕਟਰ ਨੂੰ?
ਹਾਂ, ਪੈਸੇ ਮਤਲਬ ਕਿ ਹੋਏ ਨਹੀਂ ਸੀ, ਪੈਸੇ ਕਰਕੇ ਨਹੀਂ ਕਿਤੇ ਲੈ ਕੇ ਗਏ।
ਪੈਸਾ ਕਰਕੇ ਰਹਿ ਗਿਆ।
ਹਾਂਜੀ
ਇਹ ਜੋੜਾ ਫਾਟਕ ਦਸ਼ਮੇਸ਼ ਨਗਰ।
ਹਾਂਜੀ, ਪੰਜ।
ਮਾਤਾ ਜੀ, ਠੀਕ ਹੋ ਤੁਸੀਂ? ਨਹੀਂ? ਡਾਕਟਰ ਨੂੰ ਡਾਕਟਰ ਨੂੰ ਵਿਖਾ ਦਈਏ ਤੁਹਾਨੂੰ? ਡਾਕਟਰ ਨੂੰ ਵਿਖਾ ਦਈਏ? ਬੋਲਿਆ ਨਹੀਂ ਜਾਂਦਾ? ਹਾਂਜੀ।
ਮੈਂ ਬੋਲ।
ਅੱਛਾ, ਨਾ ਬੈਠਾ ਖਲੋਤਾ ਜਾਂਦਾ, ਨਾ ਬੋਲਿਆ ਜਾਂਦਾ। ਕੋਈ ਨਹੀਂ ਮਾਤਾ ਜੀ, ਆਪਾਂ ਡਾਕਟਰ ਨੂੰ ਬੁਲਾ ਲਈਏ ਇੱਥੇ? ਆਪਾਂ ਤੁਹਾਨੂੰ ਡਾਕਟਰ ਨੂੰ ਵਿਖਾ ਦਈਏ ਮਾਤਾ ਜੀ?
ਬਹੁਤ।
ਅੱਜ ਅਸੀਂ ਆਏ ਸੀਗੇ ਜੀ ਜੋੜਾ ਫਾਟਕ ਪੰਜ ਨੰਬਰ ਗਲੀ, ਦਸ਼ਮੇਸ਼ ਨਗਰ, ਅੰਮ੍ਰਿਤਸਰ 'ਚ। ਇਹ ਮਾਤਾ ਜੀ ਨੇ, ਇਹਨਾਂ ਦੀ ਏਜ ਬਿਆਸੀ ਕੁ ਸਾਲ ਹੈਗੀ ਹੈ। ਪਿਛਲੇ ਦੋ ਤਿੰਨ ਸਾਲਾਂ ਤੋਂ ਬੈੱਡ 'ਤੇ ਹੀ ਨੇ। ਇਹਨਾਂ ਨੂੰ ਪੈਰਾਲਾਈਜ਼ ਦਾ ਅਟੈਕ ਪਿਆ ਹੋਇਆ ਵਾ। ਉਹਦੇ ਕਰਕੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਸੀਗੇ ਕਿ ਇਹਨਾਂ ਦਾ ਇਲਾਜ ਨਹੀਂ ਕਰਾ ਸਕੇ। ਸਾਡੇ ਵੀਰ ਰਿੰਕੂ ਆ, ਇਹਨਾਂ ਨੇ ਵੀਡੀਓ ਇੱਕ ਪਾਈ ਸੀਗੀ ਜਿਹਦੇ 'ਚ ਮਾਤਾ ਜੀ ਬਾਰੇ ਦੱਸਿਆ ਸੀਗਾ ਅਤੇ ਅਸੀਂ ਅੱਜ ਆਏ ਹਾਂ ਇੱਥੇ ਇਹਨਾਂ ਦੀ ਸੇਵਾ ਵਾਸਤੇ। ਅਸੀਂ ਡਾਕਟਰ ਨੂੰ ਵੀ ਇੱਥੇ ਬੁਲਾਇਆ, ਡਾਕਟਰ ਨੇ ਵੀ ਇਹਨਾਂ ਨੂੰ ਚੈੱਕਅਪ ਵਗੈਰਾ ਕੀਤਾ ਵਾ। ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਨੇ ਇਸ ਟਾਈਮ ਪੀਰੀਅਡ 'ਚ ਕਿ ਇਹਨਾਂ ਨੂੰ ਹੋਸਪਿਟਲ ਨਹੀਂ ਲਿਜਾਇਆ ਜਾ ਸਕਦਾ ਅਤੇ ਆਪਾਂ ਇਹਨਾਂ ਦੀ ਦਵਾਈਆਂ ਇੱਥੇ ਹੀ ਸ਼ੁਰੂ ਕਰਵਾਤੀਆਂ ਡਾਕਟਰ ਸਾਹਿਬ ਕੋਲ ਅਤੇ ਦੋ ਮਹੀਨੇ ਦਾ ਰਾਸ਼ਨ ਵੀ ਆਪਾਂ ਦੇ ਚੱਲੇ ਹਾਂ ਤਾਂ ਕਿ ਇਹਨਾਂ ਨੂੰ ਖਾਣ ਪੀਣ 'ਚ ਕੋਈ ਦਿੱਕਤ ਨਾ ਆਵੇ, ਕਿਉਂਕਿ ਮਾਲੀ ਹਾਲਾਤ ਕਮਜ਼ੋਰ ਹੋਣ ਕਰਕੇ ਇਹਨਾਂ ਨੂੰ ਰਾਸ਼ਨ ਪਾਣੀ ਦੀ ਵੀ ਬਹੁਤ ਦਿੱਕਤ ਆ ਰਹੀ ਸੀਗੀ। ਅਤੇ ਆਪ ਜੀ ਅੱਗੇ ਵੀ ਬੇਨਤੀ ਆਪਾਂ ਅੱਗੇ ਵੀ ਕਰਦੇ ਰਹੇ ਹਾਂ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਅੱਜ ਇੱਕ ਵੀਡੀਓ ਸ਼ੇਅਰ ਹੋਣ ਦੇ ਕਰਕੇ ਅਸੀਂ ਅੱਜ ਮਾਤਾ ਜੀ ਦੀ ਸੇਵਾ ਕਰਨ ਇੱਥੇ ਪਹੁੰਚ ਚੁੱਕੇ ਹਾਂ। ਲੇਕਿਨ ਇਹ ਵੀਡੀਓ ਕਿਤੇ ਸਾਡੇ ਤੱਕ ਪਹਿਲਾਂ ਪਹੁੰਚੀ ਹੁੰਦੀ ਤੇ ਅੱਜ ਮਾਤਾ ਜੀ ਨੂੰ ਇਸ ਹਾਲਾਤ 'ਚ ਵੀ ਨਹੀਂ ਆਪਾਂ ਆਉਣ ਦੇਣਾ ਸੀਗਾ। ਜ਼ਰੂਰੀ ਨਹੀਂ ਹੈ ਕਿ ਤੁਸੀਂ ਪੈਸੇ ਨਾਲ ਹੀ ਕਿਸੇ ਦੀ ਸੇਵਾ ਕਰ ਸਕਦੇ ਹੋ, ਇੱਕ ਵੀਡੀਓ ਨੂੰ ਸ਼ੇਅਰ ਕਰਕੇ ਵੀ ਤੁਸੀਂ ਕਿਸੇ ਦੀ ਸੇਵਾ ਕਰ ਸਕਦੇ ਹੋ। ਅਸੀਂ ਰਿੰਕੂ ਭਾਈ ਦਾ ਵੀ thanks ਕਰਦੇ ਹਾਂ ਜਿਨ੍ਹਾਂ ਨੇ ਇੱਕ ਵੀਡੀਓ ਸ਼ੇਅਰ ਕੀਤੀ ਤੇ ਸਾਡੇ ਤੱਕ ਪਹੁੰਚੀ ਹੈ ਜੀ।
ਮੈਂ ਸਭ ਤੋਂ ਪਹਿਲੋਂ ਦਿਲ ਦੀ ਗਹਿਰਾਈਆਂ ਨਾਲ ਆਪਣੇ ਵੀਰ ਵਰੁਣ ਸਰੀਨ ਜੀ ਦਾ ਦਿਲੋਂ ਧੰਨਵਾਦ ਕਰਦਾ ਵਾਂ। ਮੈਂ ਇੱਕ ਵੀਡੀਓ ਫੇਸਬੁੱਕ ਤੇ ਪਾਈ ਸੀ ਇਹ ਮਾਤਾ ਜੀ ਦੀ, ਤੇ ਮੈਂ ਬੇਨਤੀ ਕੀਤੀ ਸੀ ਮੇਰੇ ਅੰਮ੍ਰਿਤਸਰ 'ਚ ਜਿੰਨੀਆਂ ਐਨ ਜੀ ਓ ਹੈਗੀਆਂ, ਮੈਂ ਆ ਕੇ ਵੱਧ ਚੜ੍ਹ ਕੇ ਇਸ ਮਾਤਾ ਦੇ ਸਹਾਰਾ ਬਣੋ ਇਸ ਦੁੱਖ ਦੀ ਘੜੀ 'ਚ। ਉਹਨੂੰ ਤੁਰੰਤ ਵੀਡੀਓ ਦੇਖਦੇ ਹੋਏ ਮੇਰੇ ਵੀਰ, ਜਿਹੜੇ ਕਿ ਬਹੁਤ ਹੀ ਜ਼ਿਆਦਾ ਸਮਾਜ 'ਚ ਸੇਵਾ ਕਰਦੇ ਨੇ, ਹਰ ਜਗ੍ਹਾ ਤੇ ਜਿੱਥੇ ਵੀ ਕੋਈ ਇਹਨਾਂ ਨੂੰ ਫੋਨ ਕਰਦਾ ਹੈ ਤੇ ਮੇਰੇ ਵੀਰ ਉੱਥੇ ਪਹੁੰਚ ਜਾਂਦੇ ਨੇ। ਮੈਂ ਵਰੁਣ ਸਰੀਨ ਜੀ ਦਾ ਧੰਨਵਾਦ ਕਰਦਾ ਵਾਂ। ਨਾਲ ਦੇ ਨਾਲ ਆਪਣੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਵੀਰਾਂ ਦੇ ਨਾਲ ਤੁਸੀਂ ਕੰਧੇ ਨਾਲ ਕੰਧਾ ਨਾਲ ਜੋੜ ਕੇ ਇਸ ਵੀਰ ਦਾ ਸਾਥ ਦਿਓ। ਤੇ ਬਾਕੀ ਮੈਂ ਧੰਨਵਾਦ ਫੇਰ ਇੱਕ ਵਾਰ ਮੈਂ ਆਪਣੇ ਵੀਰ ਦਾ ਕਰਦਾ ਵਾਂ।